ਹਾਂਜੀ ਭਾਈ ਸਾਹਿਬ ਜੀ, ਅੱਜ ਜਿਹੜਾ ਪ੍ਰੋਗਰਾਮ ਹੋਇਆ ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਬੱਗੂ ਵਾਲਾ ਵਿਖੇ ਗੁਰਮਤਿ ਸਮਾਗਮ ਹੋਇਆ ਹੈ, ਇਹ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਹਾਨ ਸ਼ਹੀਦੀ ਨੂੰ ਸਮਰਪਿਤ ਅਤੇ ਉੱਨੀ ਸੌ ਚੁਰਾਸੀ ਦੇ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸਮਾਗਮ ਕੀਤਾ ਜਾਂਦਾ ਹੈ। ਹਰ ਸਾਲ ਹੀ ਕੀਤਾ ਜਾਂਦਾ ਹੈ ਔਰ ਨਗਰ ਵੱਲੋਂ ਪੂਰਾ ਸਹਿਯੋਗ ਮਿਲਦਾ, ਇਲਾਕੇ ਸੰਗਤਾਂ ਵੱਲੋਂ ਸਹਿਯੋਗ ਮਿਲਦਾ ਹੈ। ਅੱਜ ਜਿਹੜਾ ਸਮਾਗਮ ਕੀਤਾ, ਇਹਦੇ ਵਿੱਚ ਬੀਬੀ ਗਗਨਦੀਪ ਕੌਰ ਜਿਨ੍ਹਾਂ ਨੇ ਕੀਰਤਨ ਕੀਤਾ, ਭਾਈ ਗੁਰਨੇਕ ਸਿੰਘ ਸੰਘਰਾ ਨੇ ਕਥਾ ਕੀਤੀ ਤੇ ਉੱਥੇ ਭਾਈ ਗਗਨਦੀਪ ਸਿੰਘ ਜੋ ਜਥਾ ਕਵੀਸ਼ਰੀ ਹੈ, ਉਹਨਾਂ ਕਵੀਸ਼ਰੀ ਚੁਕਾਈ ਹੈ। ਇੱਥੇ ਜਿਹੜੇ ਪਹੁੰਚੇ ਹੈ ਸਾਡੇ ਕੋਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ ਔਰ ਮਹਾਂਪੁਰਸ਼ ਬਾਬਾ ਛਿੰਦਰ ਸਿੰਘ ਜੀ, ਬਾਬਾ ਸੋਢੀ ਜੀ ਆਸਲਾਂ ਵਾਲੇ ਤੇ ਬਾਬਾ ਸੁਖਦੇਵ ਸਿੰਘ ਜੀ ਨੀਲੇ ਤਾਰੇ ਵਾਲੇ ਸਾਡੇ ਕੋਲ ਪਹੁੰਚੇ ਸਨ ਔਰ ਇੱਥੇ ਇਹ ਸਮਾਗਮ ਮਨਾਇਆ ਗਿਆ। ਔਰ ਮੈਂ ਸੰਗਤਾਂ ਨੂੰ ਕਹਿਣਾ ਚਾਹੁੰਦਾ ਹਾਂ, ਇਹ ਸਮਾਗਮ ਜਿਹੜਾ ਨਾ ਉੱਨੀ ਸੌ ਚੁਰਾਸੀ ਦਾ ਜਿਹੜਾ ਸਮਾਗਮ ਹੈ ਸ਼ਹੀਦਾਂ ਦੀ ਯਾਦ ਵਿੱਚ, ਇਹ ਹਰ ਇੱਕ ਪਿੰਡ ਮਨਾਉਣਾ ਚਾਹੀਦਾ, ਕਿਉਂਕਿ ਸਰਕਾਰਾਂ ਸਾਨੂੰ ਅਸੀਂ ਭੁਲਾਉਣਾ ਚਾਹੁੰਦੀਆਂ ਨੇ, ਪਰ ਇਹ ਭੁੱਲਣ ਵਾਲੀ ਗੱਲ ਨਹੀਂ ਹੈ। ਸਾਡੇ ਜਿਹੜੇ ਲੱਗੇ ਹੋਏ ਜ਼ਖਮ ਹਜੇ ਵੀ ਅੱਲੇ ਨੇ। ਅਸੀਂ ਪਹਿਲਾਂ ਵੀ ਗੁਲਾਮ ਤੇ ਅੱਜ ਵੀ ਗੁਲਾਮ ਆ। ਇਸ ਵਾਸਤੇ ਉੱਨੀ ਸੌ ਚੁਰਾਸੀ ਦਾ ਦੁਖਾਂਤ ਕਦੀ ਭੁੱਲਿਆ ਨਹੀਂ ਜਾ ਸਕਦਾ। ਬੇਨਤੀ ਕਰਾਂ, ਇਸੇ ਤਰ੍ਹਾਂ ਪਿੰਡਾਂ ਪਿੰਡਾਂ ਉਹਨਾਂ ਸ਼ਹੀਦਾਂ ਨੂੰ ਸਾਨੂੰ ਯਾਦ ਕਰਨਾ ਚਾਹੀਦਾ। ਉਹਨਾਂ ਦੇ ਪਾਇਆ ਹੋਇਆਂ ਪੂਰਨਿਆਂ ਤੇ ਸਾਨੂੰ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਗੁਰਸਿੱਖੀ ਕਮਾਉਣੀ ਚਾਹੀਦੀ ਹੈ। ਪਿੰਡਾਂ ਪਿੰਡਾਂ 'ਚ ਗੁਰਮਤਿ ਪ੍ਰਚਾਰ ਕਰਕੇ ਜੋ ਸਾਨੂੰ ਦੱਸਿਆ ਹੀ ਸੰਤ ਜਰਨੈਲ ਸਿੰਘ ਨੇ, ਅੰਮ੍ਰਿਤ ਛਕੋ ਸਿੰਘ ਸਜੋ, ਉਹ ਸਿਧਾਂਤ ਨੂੰ ਸਾਨੂੰ ਕਮਾਉਣਾ ਚਾਹੀਦਾ ਹੈ। ਸੋ ਇਹਦੇ ਨਾਲ ਨਾਲ ਕੁਝ ਬੇਨਤੀ ਕਰਨਗੇ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਪਿੰਡ ਬੱਗੂਵਾਲਾ ਵਿਖੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਨੂੰ ਅਤੇ ਚੁਰਾਸੀ ਦੇ ਜਿੰਨੇ ਵੀ ਸ਼ਹੀਦ ਹਨ ਸਾਰਿਆਂ ਨੂੰ ਮੁੱਖ ਰੱਖ ਕਰਕੇ ਸਮਾਗਮ ਕਰਾਇਆ ਗਿਆ। ਇੱਥੇ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ, ਜੋ ਕਥਾਵਾਚਕ ਕਵਿਸ਼ਰੀ ਸਿੰਘ ਅਤੇ ਕੀਰਤਨੀਏ ਸਿੰਘ, ਮਹਾਂਪੁਰਸ਼ ਕਾਰ ਸੇਵਾ ਵਾਲੇ, ਇਸ ਤੋਂ ਇਲਾਵਾ ਇੱਥੇ ਜੋ ਸਾਡੇ ਇਲਾਕੇ ਦੇ ਸ਼ਹੀਦ ਸਿੰਘ ਚੁਰਾਸੀ ਦੇ ਵਿੱਚ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰ ਪਹੁੰਚੇ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਹੋਰ ਵੀ ਜੋ ਗੁਰਮਤਿ ਦੇ ਨਾਲ ਪ੍ਰਚਾਰ ਦੇ ਨਾਲ ਸੰਬੰਧਿਤ ਜਿੰਨੇ ਵੀ ਪਰਿਵਾਰ ਸੀਗੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਅੱਗੇ ਵਾਸਤੇ ਵੱਧ ਤੋਂ ਵੱਧ ਗੁਰਮਤਿ ਦਾ ਗੁਰਮਤਿ ਦਾ ਵੱਧ ਚੜ੍ਹ ਕੇ ਪ੍ਰਚਾਰ ਕਰਨ ਵਾਸਤੇ ਉਹਨਾਂ ਨੂੰ ਇੱਥੋਂ ਪ੍ਰੇਰਨਾ ਕੀਤੀ ਗਈ। ਸੋ ਇਸ ਵਾਸਤੇ ਮੈਂ ਜੋ ਵੀ ਪਤਵੰਤੇ ਸੱਜਣ ਇੱਥੇ ਪਹੁੰਚੇ, ਜਿੰਨੇ ਵੀ ਮਾਈ ਭਾਈ ਜੋ ਵੀ ਚੱਲ ਕੇ ਆਇਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੋ ਵੀ ਮੇਰੇ ਵੀਰ ਮੀਡੀਆ ਵਾਲੇ ਵੀ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਸਿੱਖ ਪੰਥ ਦੀ ਚੜ੍ਹਦੀ ਕਲਾ ਹੋਵੇ, ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ, ਸਿੱਖ ਕੌਮ ਬੁਲੰਦੀਆਂ ਨੂੰ ਛੂਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਇਹ ਗੁਰਮਤਿ ਸਮਾਗਮ ਜੋ ਉੱਨੀ ਸੌ ਚੁਰਾਸੀ ਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਪਿੰਡ ਬੱਗੂਵਾਲਾ ਵਿਖੇ ਮਨਾਇਆ ਗਿਆ ਹੈ, ਗੁਰੂ ਪਿਆਰਿਓ, ਇਸ ਦਾ ਇੱਕੋ ਹੀ ਮਸ ਮਤਲਬ ਹੈ ਕਿ ਜੋ ਸਾਡੇ ਮਹਾਨ ਸ਼ਹੀਦ ਹਨ, ਜੋ ਉਹਨਾਂ ਪੂਰਨੇ ਪਾਏ ਹਨ, ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਹਨ, ਉਹਨਾਂ ਸ਼ਹੀਦਾਂ ਦੇ ਪੂਰਨਿਆਂ 'ਤੇ ਚੱਲ ਕਰਕੇ ਜੋ ਖਾਲਸਾ ਪੰਥ ਹੈ, ਗੁਰਮਤਿ ਦਾ, ਸਿੱਖੀ ਦਾ ਪ੍ਰਚਾਰ ਚੜ੍ਹਦੀ ਕਲਾ ਦੇ ਨਾਲ ਕੀਤਾ ਜਾਵੇ। ਅੱਜ ਖਾਲਸਾ ਜੀ, ਜੋ ਸਿੱਖ ਕੌਮ ਹੈ, ਭਾਵੇਂ ਮਹਾਨ ਕੁਰਬਾਨੀਆਂ ਕਰਕੇ ਇਸ ਭਾਰਤ ਨੂੰ ਆਜ਼ਾਦ ਕਰਵਾਇਆ ਹੈ, ਪਰ ਅਸੀਂ ਫਿਰ ਵੀ ਗੁਲਾਮ ਦੇ ਗੁਲਾਮ ਹਾਂ। ਅੱਜ ਸਾਡੇ ਕਈ ਭੋਲੇ ਭਾਲੇ ਸਿੱਖ ਕਹਿੰਦੇ ਹਨ ਕਿ ਕੁਰਬਾਨੀਆਂ ਕਰਨ ਦਾ, ਸ਼ਹੀਦੀਆਂ ਦੇਣ ਦਾ ਕੀ ਫਾਇਦਾ ਹੈ। ਗੁਰੂ ਪਿਆਰਿਓ, ਸਾਡੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਖਾਲਸਾ ਜੀ ਆਪਣੇ ਸੀਸ ਵਿੱਚ ਗਰਮ ਰੇਤਾ ਪਵਾ ਕੇ ਗੁਰੂ ਪਿਆਰਿਓ ਇੰਨਾ ਮਹਾਨ ਕਸ਼ਟ ਸਹਾਰ ਕੇ ਇਹ ਸਾਨੂੰ ਦੱਸਿਆ ਹੈ ਕਿ ਜ਼ੁਲਮ ਦਾ ਕਿਵੇਂ ਨਾਸ ਕਰਨਾ ਹੈ ਤੇ ਧਰਮ ਤੇ ਚੱਲ ਕੇ ਕਿਵੇਂ ਗੁਰੂ ਪਿਆਰਿਓ ਜੋ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ। ਕਿਉਂਕਿ ਪੰਜਵੇਂ ਪਾਤਸ਼ਾਹ ਮਹਾਰਾਜ ਜੋ ਉਹਨਾਂ ਨੇ ਮਹਾਨ ਕੁਰਬਾਨੀ ਕੀਤੀ ਖਾਲਸਾ ਜੀ, ਜਿਸ ਤਰ੍ਹਾਂ ਉਹਨਾਂ ਦੀ ਮਹਾਨ ਕੁਰਬਾਨੀ ਦੀ ਪ੍ਰਾਪਤੀ ਹੈ, ਇਸੇ ਤਰ੍ਹਾਂ ਜੋ ਸਾਡੇ ਗੁਰਮੁਖ ਪਿਆਰੇ ਸ਼ਹੀਦ ਹੁੰਦੇ ਹਨ ਉਹਨਾਂ ਨੂੰ ਪ੍ਰਾਪਤੀਆਂ ਹੁੰਦੀਆਂ ਹਨ। ਕਿਉਂਕਿ ਸ਼ਹੀਦ ਜਿਹੜੀਆਂ ਕੌਮਾਂ ਸਦਾ ਸ਼ਹੀਦਾਂ ਦੇ ਗੁਰੂ ਪਿਆਰਿਓ ਜੀਵਨ ਤੋਂ ਸਿੱਧ ਲੈ ਕੇ ਚੱਲਦੀਆਂ ਹਨ, ਜਿੱਥੇ ਡੁੱਲ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਇਸ ਕਰਕੇ ਇਹ ਵੀ ਕਿਹਾ ਜਾਂਦਾ ਹੈ ਕਿ ਬਗਾਨੇ ਪੁੱਤ ਮਰਵਾਉਣੇ, ਇਹ ਇਹ ਬਗਾਨੇ ਪੁੱਤ ਨਹੀਂ ਗੁਰੂ ਪਿਆਰਿਓ। ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ, ਇਹ ਦਸਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਚਾਰ ਸਾਹਿਬਜ਼ਾਦੇ ਵਾਰ ਕਰਕੇ ਕਿਹਾ ਸੀਗਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਾਇਆ ਜੀਵਤ ਜਾਂ ਲੱਖ ਹਜ਼ਾਰ। ਉਹਨੇ ਆਪਾਂ ਨੂੰ ਪੁੱਤਰ ਆਪਣੇ ਬਣਾਇਆ ਹੈ। ਖਾਸ ਜਦੋਂ ਇਹ ਦੌਰ ਆਉਂਦਾ ਸ਼ਹੀਦੀਆਂ ਦਾ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਜੋ ਕੌਮ ਦੇ ਮਹਾਨ ਨੌਜਵਾਨ ਹਨ ਗੁਰੂ ਪਿਆਰਿਓ, ਬੜੇ ਚਾਵਾਂ ਦੇ ਨਾਲ ਧਰਮ ਵਾਸਤੇ, ਸਿੱਖੀ ਵਾਸਤੇ ਸ਼ਹੀਦ ਹੁੰਦੇ ਹਨ। ਇਸ ਕਰਕੇ ਬੇਨਤੀ ਹੈ ਸਾਰੀ ਕੌਮ ਨੂੰ ਗੁਰੂ ਪਿਆਰੇ, ਜੋ ਮਹਾਨ ਇਹਨਾਂ ਸ਼ਹੀਦਾਂ ਨੇ ਪੂਰਨੇ ਪਾਏ ਹਨ, ਉਹਨਾਂ ਤੇ ਚੱਲ ਕੇ ਚੱਲ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਗੁਰਮਤਿ ਦਾ, ਸਿੱਖੀ ਦਾ ਪ੍ਰਚਾਰ ਕਰਕੇ ਚੜ੍ਹਦੀ ਕਲਾ ਦੇ ਨਾਲ ਗੁਰੂ ਪਿਆਰਿਓ ਰਹਿ ਕਰਕੇ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।